ਕੀ ਨਾਮ ਤੇਰਾ? ਇਹ ਠੀਕ ਹੈ ਜੀ।
ਬੂਟੇ ਵਧੀਆ ਲਾਏ ਪਏ ਮਿੱਠੇ, ਕੋਈ ਕਿਸੇ ਤਰ੍ਹਾਂ ਦਾ, ਕੋਈ ਕਿਸੇ ਤਰ੍ਹਾਂ ਦਾ।
ਕਿੰਨੀਆਂ ਕੁ ਵਰਾਇਟੀਆਂ ਹੋ ਗਈਆਂ ਅੰਬਾਂ ਦੀਆਂ ਆਪਣੇ ਇਲਾਕੇ 'ਚ?
ਵਰਾਇਟੀਆਂ ਬਹੁਤ ਵਰਾਇਟੀਆਂ ਨਾ ਪੁੱਛ ਤੂੰ।
ਅੱਛਾ।
ਹਰੇਕ ਤਰ੍ਹਾਂ ਦੀ ਵਰਾਇਟੀ।
ਕਿੰਨੀਆਂ ਕੁ?
ਮੇਰਾ ਖਿਆਲ ਜ਼ਿਆਦਾ ਤਾਂ 50 ਕੁ ਦੇ ਏੜੇ ਗੇੜੇ ਤਾਂ ਹੋਣੀ ਆ।
50 ਕੁ। ਪੰਜਾਬ ਦਾ ਇਲਾਕਾ ਬੀਤ, ਜੋ ਕਿ ਕੰਢੀ ਦਾ ਇਲਾਕਾ ਹੈ, ਹਿਮਾਚਲ ਦੀ ਸੀਮਾ ਦੇ ਨਾਲ ਲੱਗਣ ਵਾਲੇ ਇਸ ਇਲਾਕੇ ਵਿੱਚ ਅੱਜ ਵੀ ਦੇਸੀ ਅੰਬਾਂ ਦੀ ਲੰਬੀ ਚੌੜੀ ਵਰਾਇਟੀ ਤੁਹਾਨੂੰ ਦੇਖਣ ਨੂੰ ਮਿਲ ਸਕਦੀ ਹੈ।
ਮੁੰਡੇ ਦੀ ਵੀਡੀਓ ਬਣਾ।
ਤਹਿਸੀਲ ਗੜ੍ਹਸ਼ੰਕਰ ਦੇ ਪਿੰਡ ਕੋਟ ਵਿੱਚ ਅੱਜ ਤੁਹਾਨੂੰ ਦੇਸੀ ਅੰਬਾਂ ਦਾ ਇੱਕ ਨਜ਼ਾਰਾ ਦਿਖਾ ਰਹੇ ਹਾਂ। ਹਾਂਜੀ, ਦੱਸੋ ਜੀ ਕੁਛ ਅੰਬਾਂ ਬਾਰੇ।
ਅੰਬਾਂ ਬਾਰੇ?
ਹਾਂਜੀ।
ਅੰਬ।
ਤੇਰੀ ਮੈਂ ਵੀਡੀਓ ਬਣਾਉਂਦਾ ਪਿਆ। ਕੀ ਨਾਮ ਤੇਰਾ? ਮੁੰਡੇ ਦੀ ਵੀਡੀਓ ਬਣਾ ਰਿਹਾ ਮੈਂ। ਅੱਛਾ ਜੀ। ਇੱਧਰ ਮੋਹਰੇ ਹੈਗੇ ਪੁੱਤ ਜ਼ਿਆਦਾ, ਉਹ ਵਾਲੇ ਪਾਸੇ।
ਦੇਖੀਂ, ਸੱਟ ਨਾ ਲਵਾ ਲਈਂ। ਹੈਂ?
ਹਾਂਜੀ, ਦੱਸੋ ਜੀ ਕੁਛ ਅੰਬਾਂ ਬਾਰੇ।
ਅੰਬਾਂ ਬਾਰੇ?
ਹਾਂਜੀ।
ਅੰਬ ਤਾਂ ਬਹੁਤ ਹੈਗੇ ਜੀ।
ਹਾਂਜੀ।
ਇਹ ਹੁਣ ਤਾਂ ਰਹੇ ਹੀ ਨਹੀਂ ਬੂਟੇ। ਬਹੁਤ ਇੱਧਰਲੇ ਪਾਸੇ ਵੀ ਸੀਗੇ, ਇੱਧਰ ਵੀ ਸੀਗੇ ਜ਼ਿਆਦਾ।
ਹਾਂਜੀ।
ਵਢਾ ਤੇ ਲੋਕਾਂ ਨੇ ਵੀ ਨਾ, ਸੁੱਕ ਗਏ ਜਦ।
ਓਕੇ।
ਹਾਂ।
ਸੁੱਕਣ ਦਾ ਕਾਰਨ?
ਸੁੱਕਣ ਦਾ ਕਾਰਨ ਵੀ ਪਾਣੀ।
ਓਕੇ।
ਪਾਣੀ ਨਹੀਂ ਨਾ ਮਿਲਦਾ।
ਠੀਕ, ਠੀਕ।
ਜੇ ਪਾਣੀ ਹੋਵੇ ਫਿਰ ਕਾਹਨੂੰ ਸੁੱਕਦਾ।
ਦੇਸੀ ਅੰਬ ਹੀ ਇੱਧਰ ਜ਼ਿਆਦਾ?
ਹਾਂ, ਦੇਸੀ, ਦੇਸੀ।
ਠੀਕ ਹੈ ਜੀ।
ਬੂਟੇ ਵਧੀਆ ਲਾਏ ਪਏ ਮਿੱਠੇ, ਕੋਈ ਕਿਸੇ ਤਰ੍ਹਾਂ ਦਾ, ਕੋਈ ਕਿਸੇ ਤਰ੍ਹਾਂ ਦਾ।
ਕਿੰਨੀਆਂ ਕੁ ਵਰਾਇਟੀਆਂ ਹੋ ਗਈਆਂ ਅੰਬਾਂ ਦੀਆਂ ਆਪਣੇ ਇਲਾਕੇ 'ਚ?
ਵਰਾਇਟੀਆਂ ਬਹੁਤ ਵਰਾਇਟੀਆਂ ਨਾ ਪੁੱਛ ਤੂੰ।
ਅੱਛਾ।
ਹਰੇਕ ਤਰ੍ਹਾਂ ਦੀ ਵਰਾਇਟੀ।
ਕਿੰਨੀਆਂ ਕੁ?
ਮੇਰਾ ਖਿਆਲ ਜ਼ਿਆਦਾ ਤਾਂ 50 ਕੁ ਦੇ ਏੜੇ ਗੇੜੇ ਤਾਂ ਹੋਣੀ ਆ।
50 ਕੁ ਤਰ੍ਹਾਂ ਦਾ ਅੰਬ ਮਿਲ ਜੂ ਇੱਧਰ?
ਹਾਂ, ਮਿਲ ਜਾਂਦਾ।
ਤਾਂ ਲੋਕ ਫਿਰ ਵੇਚਦੇ ਅੰਬ ਜਾਂ ਕੀ ਕਰਦੇ ਜੀ?
ਅੱਗੇ ਵੇਚਦੇ ਤੇ ਹੁਣ ਨਹੀਂ ਵੇਚਦਾ ਕੋਈ।
ਹੁਣ ਨਹੀਂ ਵੇਚਦਾ?
ਨਾ।
ਆਪਸ ਵਿੱਚ ਖਾਣ ਪੀਣ ਦੇ ਕੰਮ ਆਉਂਦੇ ਆ?
ਹਾਂ, ਜਿਹੜਾ ਮਰਜ਼ੀ ਹੁਣ ਖਾਈ ਜਾਵੇ, ਅੱਗੇ ਵਿਕਦੇ ਸੀਗੇ।
ਠੀਕ ਆ।
ਹੁਣ ਨਹੀਂ ਪੁੱਛਦਾ ਕੋਈ। ਅੰਬ ਤਾਂ ਤਰ੍ਹਾਂ ਤਰ੍ਹਾਂ ਦੇ, ਜਿੱਦਾਂ ਇੱਕ ਅੰਬ ਆ ਜਵਾਨ।
ਹਾਂਜੀ।
ਜਿੱਦਾਂ ਜਵਾਨ ਹੁੰਦੀ ਨਾ ਪਾਈਏ ਵਿੱਚ।
ਹਾਂਜੀ।
ਐਦਾਂ ਦੇ ਵੀ ਅੰਬ ਹੈ।
ਠੀਕ ਆ। ਉਹ ਹੈ ਹੱਲੇ ਵੀ ਇੱਧਰ?
ਇੱਧਰ ਹੁਣ ਮੇਰਾ ਖਿਆਲ ਇੱਧਰ ਹਿਮਾਚਲ ਆਪਣੇ ਝੁੰਗੀ ਦੁਆਲੇ ਹੈਗਾ ਉਹ ਬੂਟਾ।
ਠੀਕ ਆ ਜੀ।
ਸੜਕ ਦੇ ਨਾਲ ਹੀ।
ਆਪਣੇ ਕੋਟ ਤੇ ਇਹਦੇ ਵਿੱਚ ਪਿੰਡ 'ਚ ਕਿੰਨੇ ਕੁ ਹੋਊਗੇ?
ਸਾਡੇ ਪਿੰਡ 'ਚ?
ਹਾਂਜੀ।
ਸਾਡੇ ਪਿੰਡ 'ਚ ਬੂਟੇ ਹੈ, ਮੇਰਾ ਖਿਆਲ ਜ਼ਿਆਦਾ ਨਹੀਂ ਤਾਂ ਹੈ ਹੁਣ 25 ਕੁ ਦੇ ਨੇ।
ਅੱਛਾ, ਅੱਛਾ। ਆਹ ਚੱਕੀ ਜਾਓ ਨਾਲ ਨਾਲ ਥੱਲੇ। ਉਹ ਪਿੱਛੇ। ਐਤਕੀਂ ਕੋਰੇ ਕਰਕੇ ਮਰੇ ਨਹੀਂ ਅੰਬ ਜ਼ਿਆਦਾ?
ਕੋਰੇ ਕਰਕੇ ਮਰੇ ਕੁਛ, ਲੋ ਪੈਂਦੀ ਨਾ।
ਅੱਛਾ ਜੀ।
ਧੁੱਪ ਕਰਕੇ ਨਾ, ਮੀਂਹ ਪਿਆ ਨਹੀਂ।
ਗੋਰਾ ਹੁਣ ਉਤਰਦਾ ਵੀ ਦੇਖ ਲਓ। ਗੋਰਾ, ਮੈਂ ਕਿਹਾ ਉਤਰਦਾ ਵੀ ਦੇਖ ਲਓ ਹੁਣ।